ਕਿਸੇ ਦਾ ਇੱਕ ਪਾਸਾ ਖੜ ਗਿਆ, ਕਿਸੇ ਦਾ ਹੇਠਲੇ ਪਾਸਾ ਖੜ ਗਿਆ, ਕਿਸੇ ਦਾ ਮੂੰਹ ਵਿੰਗਾ ਹੋ ਗਿਆ। ਡਾਕਟਰ ਸਾਹਿਬ, ਐਮਰਜੈਂਸੀ 'ਚ ਕੀ ਕਰੀਏ? ਅਟੈਕ ਆ ਗਿਆ, ਉਸ ਵੇਲੇ ਕੀ ਬੰਦੇ ਨੂੰ ਬਚਾਇਆ ਜਾ ਸਕਦਾ ਹੈ ਅਧਰੰਗ ਹੋਣ ਤੋਂ, ਪੈਰਾਲਾਈਜ਼ ਹੋਣ ਤੋਂ?
ਸਾਹਿਬ, ਜੇ ਤਾਂ ਬੰਦੇ ਨੂੰ ਅਚਾਨਕ ਅਟੈਕ ਹੁੰਦਾ ਘਰੇ ਆ, ਇੱਕ ਚਮਚ ਅਲਸੀ ਦਾ ਤੇਲ।
ਕਿੰਨੇ ਦਿਨਾਂ 'ਚ ਤੁਹਾਡਾ ਨੁਸਖਾ, ਫਾਰਮੂਲਾ ਪੈਰਾਲਾਈਜ਼ ਵਾਲੇ ਬੰਦੇ ਨੂੰ ਮੁੜ ਤੋਂ ਉਹਦੇ ਪੈਰਾਂ ਤੇ ਖੜਾ ਕਰ ਸਕਦਾ ਹੈ? ਕਿੰਨੇ ਤਰ੍ਹਾਂ ਦਾ ਅਧਰੰਗ ਹੋ ਸਕਦਾ ਹੈ?
ਇਹ ਅਧਰੰਗ ਹੁੰਦਾ ਵੀਰ ਜੀ ਪੰਜ ਤਰ੍ਹਾਂ ਦਾ।
ਇਹਦੇ ਵਿੱਚ ਜਿਹੜੇ ਤਿਲ ਨੇ ਤੇ ਅਲਸੀ, ਇਹਨਾਂ ਨੂੰ ਅਲੱਗ-ਅਲੱਗ ਪੀਸ ਕੇ ਇਹਨਾਂ ਨੂੰ ਇਕੱਠਾ ਕਰਕੇ ਇੱਕ ਚਮਚ ਸਵੇਰੇ, ਇੱਕ ਚਮਚ ਦੁਪਹਿਰੇ, ਇੱਕ ਚਮਚ ਰਾਤ ਨੂੰ ਕੋਸੇ ਪਾਣੀ ਨਾਲ ਲੈਣ ਨਾਲ ਅਧਰੰਗ ਬਿਲਕੁਲ ਠੀਕ ਹੋ ਜਾਂਦਾ ਹੈ।
ਜਿਨ੍ਹਾਂ ਕੋਲ ਇਹ ਨੁਸਖਾ ਅਪਣਾਉਣ ਦਾ ਨਹੀਂ ਟਾਈਮ ਹੁੰਦਾ, ਸਾਡੇ ਕੋਲ ਇਹਨਾਂ ਦੇ ਅਰਕ ਵੀ ਕੱਢੇ ਹੁੰਦੇ ਨੇ ਪੌਦਿਆਂ ਦੇ, ਤੇ ਅਸੀਂ ਪਾਣੀ 'ਚ ਪਾ ਕੇ ਬੂੰਦਾਂ ਬਿਮਾਰੀ ਅਕੋਰਡਿੰਗ ਦਿੰਦੇ ਹਾਂ ਜੀ।
ਨਮਕ ਜਿਹੜਾ ਜ਼ਿਆਦਾ ਖਾਂਦੇ ਨੇ, ਜਿਹੜੇ ਬਹੁਤ ਜ਼ਿਆਦਾ ਨਮਕ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਪੈਰਾਲਾਈਜ਼ ਸਭ ਤੋਂ ਵੱਧ ਹੁੰਦਾ।
ਇਸ ਵੇਲੇ ਹਰੇਕ ਨੂੰ ਇਹ ਡਰ ਹੈਗਾ ਕਿ ਵੱਧਦੀ ਉਮਰ ਦੇ ਨਾਲ ਕਿਤੇ ਸਾਨੂੰ ਅਟੈਕ ਨਾ ਆ ਜਾਵੇ, ਯਾਨੀ ਕਿ ਅਧਰੰਗ ਦਾ ਅਟੈਕ, ਪਾਸਾ ਖੜਨ ਵਾਲਾ।
ਵਾਰ-ਵਾਰ ਤੁਹਾਡਾ ਬੀਪੀ ਵਧਣਾ, ਬੀਪੀ ਵਧਣ ਨਾਲ ਕੀ ਹੁੰਦਾ, ਤੁਹਾਡੀਆਂ ਜਿਹੜੀਆਂ ਨਸਾਂ ਨੇ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਮਾਸਪੇਸ਼ੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਨਾਲ ਤੁਹਾਨੂੰ ਅਧਰੰਗ ਦਾ ਅਟੈਕ ਹੋ ਜਾਂਦਾ।
ਕਾਰਨ ਕੀ ਬਣਦੇ ਨੇ ਅਧਰੰਗ ਦੇ? ਹਰੇਕ ਨੂੰ ਅੱਜ ਕੱਲ੍ਹ ਨੂੰ ਹਰੇਕ ਨੂੰ ਖਤਰਾ ਬਣਿਆ ਹੋਇਆ ਹੈ। ਜਦੋਂ ਕਦੇ ਕਿਸੇ ਨੂੰ ਫੈਮਿਲੀ 'ਚ ਇਹ ਪ੍ਰੋਬਲਮ ਨਹੀਂ ਵੀ ਹੁੰਦੀ, ਅਚਾਨਕ ਪਤਾ ਲੱਗਦਾ ਕਿ ਮੂੰਹ ਇੱਕ ਪਾਸਿਓਂ ਟੇਢਾ ਹੋ ਗਿਆ।
ਸਭ ਤੋਂ ਵੱਡਾ ਕਾਰਨ ਇੱਥੇ ਅੱਜ ਅਧਰੰਗ ਦਾ ਫੈਟੀ ਲੀਵਰ ਬਣ ਚੁੱਕਿਆ। ਜੇ ਤੁਹਾਡਾ ਫੈਟੀ ਲੀਵਰ ਆ, ਤੁਹਾਡਾ ਕੋਲੇਸਟ੍ਰੋਲ ਵਧਣਾ, ਤਾਂ ਬੈਡ ਕੋਲੇਸਟ੍ਰੋਲ ਵਧਣ ਨਾਲ ਤੁਹਾਡੀਆਂ ਨਸਾਂ ਦੇ ਵਿੱਚ ਖੂਨ ਦੇ ਧੱਬੇ ਜੰਮਣੇ ਸ਼ੁਰੂ ਹੋ ਜਾਂਦੇ ਨੇ, ਖੂਨ ਗਾੜ੍ਹਾ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਤੁਹਾਡੀਆਂ ਨਸਾਂ ਬਲੌਕੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ। ਬਲੌਕੇਜ ਹੋਣ ਨਾਲ ਫਾਰੂਕੀ ਸਾਹਿਬ, ਕੱਲਾ ਹਾਰਟ ਨਹੀਂ, ਤੁਹਾਨੂੰ ਪੈਰਾਲਾਈਜ਼ ਵੀ ਹੋ ਸਕਦਾ। ਜੇ ਸੱਜੇ ਪਾਸੇ ਬ੍ਰੇਨ 'ਚ ਕੋਈ ਪ੍ਰੋਬਲਮ ਆਈ ਤਾਂ ਖੱਬੇ ਪਾਸੇ ਅਟੈਕ ਹੋਣਾ, ਖੱਬੇ ਪਾਸੇ ਦੀ ਲੱਤ ਖੜੂ, ਖੱਬੇ ਪਾਸੇ ਦੀ ਬਾਂਹ ਖੜੂਗੀ, ਖੱਬੇ ਪਾਸੇ ਮੂੰਹ ਵਿੰਗਾ ਹੋਊਗਾ। ਯਾਨੀ ਜੇ ਇੱਧਰਲੇ ਪਾਸੇ ਆ ਤਾਂ ਇੱਧਰਲੇ ਪਾਸੇ ਹੋਣਾ, ਜੇ ਇੱਧਰ ਹੋਇਆ ਤਾਂ ਇੱਧਰ ਹੋਣਾ, ਅਲੱਗ ਹੋਣਾ, ਉਲਟ ਹੋਣਾ। ਜਿਹੜੇ ਮਿਰਗੀ ਦੇ ਪੇਸ਼ੈਂਟ ਨੇ, ਬਾਰ-ਬਾਰ ਦੌਰੇ ਪੈਂਦੇ ਨੇ, ਉਹਨਾਂ ਦਾ ਵੀ ਇੱਕ ਪਾਸਾ ਖੜਨ ਦੇ ਚਾਂਸਸ ਵੱਧ ਜਾਂਦੇ ਨੇ, ਉਹਨਾਂ ਨੂੰ ਵੀ ਪੈਰਾਲਾਈਜ਼, ਉਹਨਾਂ ਨੂੰ ਵੀ ਅਧਰੰਗ ਹੋਣ ਦੇ ਚਾਂਸਸ ਵੱਧ ਜਾਂਦੇ ਨੇ, ਉਹਨੂੰ ਅੱਧੇ ਧੜ ਦਾ ਲਕਵਾ ਹੋਣਾ ਲਾਜ਼ਮੀ ਆ।
ਇਹ ਜਿਹੜਾ ਅਧਰੰਗ ਦਾ ਜਿਹੜਾ ਅਟੈਕ ਹੈਗਾ, ਇਹ ਬੰਦਿਆਂ 'ਚ, ਮਰਦਾਂ 'ਚ ਜ਼ਿਆਦਾ ਹੁੰਦਾ। ਹੁਣ ਤੇ ਔਰਤਾਂ ਦੇ ਵਿੱਚ ਵੀ ਅਧਰੰਗ ਦੇ ਅਟੈਕ ਬੜੇ ਪੈਣ ਲੱਗ ਗਏ ਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਇਸ ਵੇਲੇ ਹਰੇਕ ਨੂੰ ਇਹ ਡਰ ਹੈਗਾ ਕਿ ਵੱਧਦੀ ਉਮਰ ਦੇ ਨਾਲ ਕਿਤੇ ਸਾਨੂੰ ਅਟੈਕ ਨਾ ਆ ਜਾਵੇ, ਯਾਨੀ ਕਿ ਅਧਰੰਗ ਦਾ ਅਟੈਕ, ਪਾਸਾ ਖੜਨ ਵਾਲਾ। ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਬਜ਼ੁਰਗ ਹੈਗੇ ਨੇ, ਜੇ ਜ਼ਿੰਦਗੀ ਬਿਲਕੁਲ ਠੀਕ ਠਾਕ ਜੀ ਰਹੇ ਸੀ, ਅਚਾਨਕ ਇੱਕ ਵਾਰ ਅਟੈਕ ਆਇਆ ਅਧਰੰਗ ਦਾ ਤੇ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਜਿਹੜੀ ਬਿਲਕੁਲ ਬਦਲ ਗਈ, ਨਾ ਸਿਰਫ ਬਜ਼ੁਰਗਾਂ ਦੀ ਸਗੋਂ ਪੂਰੇ ਪਰਿਵਾਰ ਦੀ, ਕਿਉਂਕਿ ਉਸ ਤੋਂ ਬਾਅਦ ਜਿਹੜੀ ਟੇਕ ਕੇਅਰ ਵਾਲੀ ਗੱਲ ਹੁੰਦੀ ਹੈ, ਉਹ ਬਹੁਤ ਜ਼ਿਆਦਾ ਸੰਜੀਦਗੀ ਨਾਲ ਇਹਦਾ ਟੇਕ ਕੇਅਰ ਹੈਗੀ ਹੈ ਬਜ਼ੁਰਗਾਂ ਦੀ ਹੈ, ਜਿਸ ਬੰਦੇ ਦਾ ਪਾਸਾ ਖੜ ਗਿਆ ਉਸ ਦੀ ਕਰਨੀ ਪੈਂਦੀ ਹੈ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਨੂੰ ਦੇਣ ਲੱਗੇ ਹਾਂ, ਇਹ ਤੁਹਾਨੂੰ ਅਧਰੰਗ ਤੋਂ ਤਾਂ ਬਚਾਏਗਾ ਹੀ ਬਚਾਏਗਾ, ਨਾਲੋਂ ਨਾਲ ਜਿਨ੍ਹਾਂ ਨੂੰ ਅਧਰੰਗ ਦਾ ਅਟੈਕ ਆ ਕੇ ਪਾਸਾ ਖੜ ਗਿਆ ਹੈ ਉਹਨਾਂ ਦਾ, ਤਾਂ ਇਹ ਉਸ ਪਾਸੇ ਨੂੰ ਚਲਾਉਣ 'ਚ ਵੀ ਕਾਫੀ ਕਾਰਗਰ ਸਾਬਿਤ ਹੋ ਸਕਦਾ। ਅੱਜ ਅਸੀਂ ਪਹੁੰਚੇ ਏਪੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਅਤੇ ਰਿਸਰਚ ਸੈਂਟਰ, ਸਾਹਨੇਵਾਲ ਰੋਡ, ਜਿਹੜਾ ਸਾਹਨੇਵਾਲ ਸ਼ਹਿਰ ਹੈਗਾ, ਜਿੱਥੇ ਬੈਠੇ ਨੇ ਡਾਕਟਰ ਜੋੜਾ ਹੈਗਾ, ਡਾਕਟਰ ਅਮਨਪ੍ਰੀਤ ਜੀ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਸਾਡੇ ਨਾਲ ਨੇ। ਪਹਿਲਾਂ ਸ਼ੁਰੂਆਤ ਅਸੀਂ ਡਾਕਟਰ ਸਾਹਿਬ ਤੋਂ ਕਰ ਲੈਂਦੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ ਇੱਕ ਵਾਰ ਫਿਰ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕ ਸਾਹਿਬ, ਜੋ ਤੁਸੀਂ ਅੱਜ ਫਿਰ ਸਾਡੇ ਕੋਲੇ ਆਏ ਹੋ।
ਡਾਕਟਰ ਸਾਹਿਬ, ਇਹ ਵਿਸ਼ਾ ਚੁਣਨ ਦੀ ਲੋੜ ਕਿਉਂ ਪਈ? ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਅਧਰੰਗ ਵਾਲਾ ਵਿਸ਼ਾ ਚੁਣਨ ਦੀ ਲੋੜ ਤੁਹਾਨੂੰ ਅੱਜ ਕਿਉਂ ਫੀਲ ਹੋਈ? ਕਿਉਂ ਤੁਸੀਂ ਸਾਨੂੰ ਖਾਸ ਕਰਕੇ ਬੁਲਾ ਕੇ ਅਧਰੰਗ ਵਾਲੇ ਮਾਮਲੇ ਦੇ ਉੱਤੇ, ਪਾਸਾ ਖੜ ਜਾਣ ਵਾਲੇ ਮਾਮਲੇ ਦੇ ਉੱਤੇ ਲੋਕਾਂ ਨੂੰ ਜਾਣਕਾਰੀ ਦੇਣ ਲੱਗੇ ਹੋ?
ਫਰੂਕੀ ਸਾਹਿਬ, ਇਹਦੇ ਵਿੱਚ ਮੈਨੂੰ ਲੱਗਿਆ ਵੀ ਲੋਕਾਂ ਨੂੰ ਜਾਣਕਾਰੀ ਦੇਣੀ ਵੀ ਜ਼ਰੂਰੀ ਆ ਤੇ ਲੋਕਾਂ ਨੂੰ ਕੁਝ ਦੱਸਣਾ ਵੀ ਜ਼ਰੂਰੀ ਆ ਵੀ ਕਿਹਦੇ ਕਾਰਨਾਂ ਕਰਕੇ, ਕਿਹੜੇ ਕਾਰਨਾਂ ਕਰਕੇ ਅਧਰੰਗ ਦਾ ਦੌਰਾ ਪੈਂਦਾ, ਕਿਉਂ ਇਹਦੇ ਵਿੱਚ ਅਣਗਹਿਲੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ। ਜਦੋਂ ਅਧਰੰਗ ਦਾ ਦੌਰਾ ਪੈ ਜਾਂਦਾ ਫਰੂਕੀ ਸਾਹਿਬ, ਪੈਰਾਲਾਈਜ਼ ਹੋ ਜਾਂਦਾ ਕਿਸੇ ਨੂੰ, ਆਪ ਤਾਂ ਬੰਦਾ ਮੰਜੇ ਤੇ ਪਿਆ ਹੁੰਦਾ, ਪਰੇਸ਼ਾਨ ਹੁੰਦਾ, ਲੇਕਿਨ ਸਾਰਾ ਪਰਿਵਾਰ ਇਹਦੇ ਪਿੱਛੇ ਜਾਣੀ ਪਰੇਸ਼ਾਨ ਹੋ ਜਾਂਦਾ। ਜਦੋਂ ਫਰੂਕੀ ਸਾਹਿਬ ਅਧਰੰਗ ਦੱਸਣ ਦਾ ਇਹ ਸੀ, ਮੈਨੂੰ ਬਹੁਤ ਫੋਨ ਕਾਲਸ ਆਉਂਦੇ, ਬਹੁਤ ਪੇਸ਼ੈਂਟ ਆਉਂਦੇ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਸਾਨੂੰ ਇਹ ਅਧਰੰਗ ਹੋ ਗਿਆ। ਕੋਈ ਕਹਿੰਦਾ ਜੀ 2 ਸਾਲ ਹੋ ਗਏ, ਕੋਈ ਕਹਿੰਦਾ ਜੀ 5 ਸਾਲ ਹੋ ਗਏ, ਕੋਈ ਕਹਿੰਦਾ 10 ਸਾਲ ਹੋ ਗਏ। ਕਾਫੀ ਟਾਈਮ ਤੋਂ ਅਧਰੰਗ ਦੇ ਜਿਹੜੇ ਪੇਸ਼ੈਂਟ ਨੇ ਯਾਰ ਨਾ ਚੱਲ ਫਿਰ ਸਕਦੇ ਨੇ, ਨਾ ਉਹਨਾਂ ਦਾ ਪਾਸਾ, ਇੱਕ ਬਾਂਹ ਖੜ ਗਈ, ਲੱਤ ਖੜ ਗਈ, ਕਈਆਂ ਦਾ ਮੂੰਹ ਵਿੰਗਾ ਹੋ ਗਿਆ, ਕਈਆਂ ਦੀਆਂ ਅੱਧੇ ਧੜ ਦਾ ਲਕਵਾ, ਲੱਤਾਂ ਤੋਂ ਨੀਚੇ ਨੀਚੇ ਲਕਵਾ ਹੋ ਜਾਂਦਾ, ਲੱਤਾਂ ਕੰਮ ਨਹੀਂ ਕਰਦੀਆਂ, ਸੁੰਨਪਾਨਾ ਹੋ ਜਾਂਦਾ, ਕੰਮ ਕਰਨਾ ਬਿਲਕੁਲ ਬੰਦ ਕਰ ਦਿੰਦੀਆਂ ਨੇ। ਉੱਤੇ ਮੈਨੂੰ ਲੱਗਿਆ ਵੀ ਜਦੋਂ ਇਹ ਬਿਮਾਰੀ ਵੱਧ ਰਹੀ ਆ, ਸਾਡੇ ਨਹੀਂ, ਸਾਡੇ ਮੁਲਕ 'ਚ ਨਹੀਂ, ਆਲ ਵਰਲਡ 'ਚ ਅਧਰੰਗ ਦਾ ਪੇਸ਼ੈਂਟ ਤੁਹਾਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲੂਗਾ। ਕਾਫੀ ਜ਼ਿਆਦਾ ਪੇਸ਼ੈਂਟ ਨੇ, ਮੇਰੇ ਕੋਲ ਵੀ ਬਹੁਤ ਪੇਸ਼ੈਂਟ ਆਉਂਦਾ, ਕਾਫੀ ਮੈਨੂੰ ਫੋਨ ਕਾਲਸ ਵੀ ਆਉਂਦੀਆਂ ਨੇ ਕਾਫੀ। ਜਦੋਂ ਉਹਨੂੰ ਦੇਖ ਕੇ ਮੈਨੂੰ ਲੱਗਿਆ ਵੀ ਅੱਜ ਅਧਰੰਗ ਤੇ ਸਾਨੂੰ ਲੋਕਾਂ ਨੂੰ ਜਾਣਕਾਰੀ ਜ਼ਰੂਰੀ ਦੇਣੀ ਜ਼ਰੂਰੀ ਬਣਦੀ ਹੈ ਇਹ।
ਅੱਛਾ, ਕਾਰਨ ਕੀ ਬਣਦੇ ਨੇ ਅਧਰੰਗ ਦੇ? ਹਰੇਕ ਨੂੰ ਅੱਜ ਕੱਲ੍ਹ ਨੂੰ ਹਰੇਕ ਨੂੰ ਖਤਰਾ ਬਣਿਆ ਹੋਇਆ ਹੈ। ਜਦੋਂ ਕਦੇ ਕਿਸੇ ਨੂੰ ਫੈਮਿਲੀ 'ਚ ਇਹ ਪ੍ਰੋਬਲਮ ਨਹੀਂ ਵੀ ਹੁੰਦੀ, ਅਚਾਨਕ ਪਤਾ ਲੱਗਦਾ ਕਿ ਮੂੰਹ ਇੱਕ ਪਾਸਿਓਂ ਟੇਢਾ ਹੋ ਗਿਆ।
ਫਰੂਕੀ ਸਾਹਿਬ, ਬੀਪੀ ਵਧਣਾ, ਸਭ ਤੋਂ ਪਹਿਲਾਂ ਮੈਂ ਬੀਪੀ ਦੀ ਗੱਲ ਕਰੂੰ। ਜੇ ਕਿਸੇ ਨੂੰ ਅਸੀਂ ਕਹਿੰਦੇ ਹਾਂ ਤੁਹਾਡਾ ਬੀਪੀ ਵਧਿਆ ਹੋਇਆ, ਤੁਸੀਂ ਮੈਡੀਸਨ ਲੈਣੀ ਸ਼ੁਰੂ ਕਰ ਲਓ, ਕਹਿੰਦੇ ਨਹੀਂ, ਜੇ ਮੇਰਾ ਬੀਪੀ ਵੱਧਦਾ ਤਾਂ ਮੈਂ ਮੈਡੀਸਨ ਲੈਂਦਾ ਨਹੀਂ, ਮੈਂ ਕਦੇ ਮੈਡੀਸਨ ਲੈਂਦੇ ਹੀ ਨਹੀਂ ਇੱਦਾਂ ਸੀ। ਦੇਖੋ, ਇੱਕ ਡਾਕਟਰ ਜੇ ਤੁਹਾਨੂੰ ਦੱਸਦਾ, ਉਹ ਤੁਹਾਡਾ ਭਲਾ ਚਾਹੁੰਦਾ। ਇਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਵਾਰ-ਵਾਰ ਤੁਹਾਡਾ ਬੀਪੀ ਵਧਣਾ, ਬੀਪੀ ਵਧਣ ਨਾਲ ਕੀ ਹੁੰਦਾ, ਤੁਹਾਡੀਆਂ ਜਿਹੜੀਆਂ ਨਸਾਂ ਨੇ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਮਾਸਪੇਸ਼ੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਨਾਲ ਤੁਹਾਨੂੰ ਅਧਰੰਗ ਦਾ ਅਟੈਕ ਹੋ ਜਾਂਦਾ। ਇੱਕ ਫਰੂਕੀ ਸਾਹਿਬ, ਜੇ ਸਾਡੇ ਬ੍ਰੇਨ ਦੇ ਵਿੱਚ ਕੋਈ ਕਲੌਟ ਆ ਗਿਆ, ਟਿਊਮਰ ਹੋ ਗਿਆ, ਫੋੜਾ ਹੋ ਗਿਆ ਜਾਂ ਬ੍ਰੇਨ ਦੇ ਵਿੱਚ, ਜਿਵੇਂ ਇਹਦੇ ਲੱਛਣ ਵੀ ਕਈ ਹੁੰਦੇ। ਪਹਿਲਾਂ ਮੈਂ ਲੱਛਣ ਦੱਸ ਦਿੰਦਾ ਤੁਹਾਨੂੰ। ਜਦੋਂ ਤੁਹਾਡੀ ਯਾਦਾਸ਼ਤ ਘਟਣੀ ਸ਼ੁਰੂ ਹੋ ਗਈ, ਮੂੰਹ 'ਚੋਂ ਲਾਲ ਡਿੱਗਣੀ ਸ਼ੁਰੂ ਹੋ ਗਈ, ਤੁਹਾਡਾ ਸਰੀਰ ਤੁਹਾਡਾ ਥੱਕਿਆ ਥੱਕਿਆ ਰਹਿਣ ਲੱਗ ਗਿਆ, ਤੁਹਾਡਾ ਸਰੀਰ ਦੇ ਵਿੱਚ ਅੰਗਾਂ ਦੇ ਵਿੱਚ ਸੁੰਨਪਣ ਆਉਣਾ ਸ਼ੁਰੂ ਹੋ ਗਿਆ, ਤਾਂ ਸਮਝ ਲਓ ਤੁਹਾਨੂੰ ਅਧਰੰਗ ਦੇ ਲੱਛਣ ਦੇਖਣੇ ਸ਼ੁਰੂ ਹੋ ਗਏ। ਤੁਸੀਂ ਮੈਡੀਸਨ ਲੈ ਕੇ, ਆਪਣੇ ਟੈਸਟ ਕਰਾ ਕੇ ਉਸ ਚੀਜ਼ ਨੂੰ ਰੋਕ ਸਕਦੇ ਹੋ।
ਮਤਲਬ ਚਾਹੇ ਸਾਡੀਆਂ ਉਂਗਲਾਂ ਹੀ ਸੁੰਨ ਕਿਉਂ ਨਾ ਹੁੰਦੀਆਂ ਹੋਣ, ਖੱਬੇ ਪਾਸੇ ਵਾਲੀਆਂ ਜਾਂ ਸੱਜੇ ਪਾਸੇ ਵਾਲੀਆਂ।
ਜੀ, ਉਂਗਲਾਂ ਸੁੱਜ ਹੋ ਗਈਆਂ, ਬਾਂਹ ਸੁੰਨ ਹੋ ਗਈਆਂ, ਬਾਂਹ ਸੁੰਨ ਹੋ ਗਈ ਜਾਂ ਲੱਤਾਂ 'ਚ ਸੁੰਨਪਨ ਆ ਗਿਆ, ਜਾਂ ਆਪਾਂ ਕਹਿੰਦੇ ਨੇ ਕਈ ਵਾਰ ਜੀ ਮੇਰੀਆਂ ਨਸਾਂ ਲੱਗਦੀਆਂ ਨੇ ਮੈਨੂੰ ਟਾਈਟ ਟਾਈਟ ਜਿਹੀਆਂ ਹੋ ਗਈਆਂ, ਨਸਾਂ ਦੇ ਵਿੱਚ ਜਾਨ ਜੀ ਨਹੀਂ ਹੈਗੀ, ਮੇਰੀਆਂ ਦਰਦ ਕਰਦੀਆਂ ਨੇ, ਤਾਂ ਤੁਹਾਨੂੰ ਤੁਰੰਤ ਆਪਣੇ ਡਾਕਟਰ ਨੂੰ ਮਿਲਣਾ ਚਾਹੀਦਾ। ਡਾਕਟਰ ਨੂੰ ਮਿਲ ਕੇ ਟੈਸਟ ਵਗੈਰਾ ਕਰਾ ਕੇ ਆਪਣਾ ਇਲਾਜ ਸ਼ੁਰੂ ਕਰਨਾ ਚਾਹੀਦਾ। ਫਾਰੂਕੀ ਸਾਹਿਬ, ਇੱਕ ਇੱਥੇ ਮੈਂ ਹੋਰ ਚੀਜ਼ ਦੱਸਣੀ ਚਾਹੁੰਦਾ, ਹੋ ਸਕਦਾ ਬਹੁਤ ਲੋਕਾਂ ਨੂੰ ਨਾ ਪਤਾ ਹੋਵੇ। ਜੇ ਤੁਹਾਡੇ ਇੱਧਰਲੀ ਸਾਈਡ ਕਲੌਟ ਆ ਗਿਆ, ਇੱਧਰਲੀ ਸਾਈਡ ਦਾ ਬ੍ਰੇਨ ਦੀ ਕੋਈ ਪ੍ਰੋਬਲਮ ਆ ਗਈ, ਤਾਂ ਤੁਹਾਨੂੰ ਅਧਰੰਗ ਦਾ ਅਟੈਕ, ਤੁਹਾਨੂੰ ਜੇ ਸੱਜੇ ਪਾਸੇ ਬ੍ਰੇਨ 'ਚ ਕੋਈ ਪ੍ਰੋਬਲਮ ਆਈ ਤਾਂ ਖੱਬੇ ਪਾਸੇ ਅਟੈਕ ਹੋਣਾ।
ਠੀਕ ਹੈ।
ਖੱਬੇ ਪਾਸੇ ਦੀ ਲੱਤ ਖੜੂ, ਖੱਬੇ ਪਾਸੇ ਦੀ ਬਾਂਹ ਖੜੂਗੀ, ਖੱਬੇ ਪਾਸੇ ਮੂੰਹ ਵਿੰਗਾ ਹੋਊਗਾ। ਜੇ ਤਾਂ ਇਹ ਉਲਟ, ਜਾਣੀ ਜੇ ਇੱਧਰਲੇ ਪਾਸੇ ਆ ਤਾਂ ਇੱਧਰਲੇ ਪਾਸੇ ਹੋਣਾ, ਜੇ ਇੱਧਰ ਹੋਇਆ ਤਾਂ ਇੱਧਰ ਹੋਣਾ, ਅਲੱਗ ਹੋਣਾ, ਉਲਟ ਹੋਣਾ ਇਹ। ਜੇ ਤੁਹਾਨੂੰ ਇੱਦਾਂ ਦੀ ਪ੍ਰੋਬਲਮਸ ਆਉਂਦੀ ਆ ਤਾਂ ਤੁਸੀਂ ਤੁਰੰਤ ਆਪਣੇ ਡਾਕਟਰ ਨੂੰ ਮਿਲ ਕੇ ਸਲਾਹ ਕਰਕੇ ਤੁਸੀਂ ਉਹਦਾ ਜੇ ਤੁਰੰਤ ਇਲਾਜ ਲੈਂਦੇ ਹੋ, ਟਰੀਟਮੈਂਟ ਲੈਂਦੇ ਹੋ, ਤਾਂ ਤੁਸੀਂ ਬਹੁਤ ਜਲਦੀ ਠੀਕ ਹੋ ਜਾਂਦੇ ਹੋ। ਨਹੀਂ ਤਾਂ ਇਹ ਅੱਗੇ ਦੀ ਅੱਗੇ ਨਸਾਂ ਵੀਕ ਹੁੰਦੀਆਂ ਜਾਂਦੀਆਂ ਨੇ, ਕਮਜ਼ੋਰ ਹੁੰਦੀਆਂ ਜਾਂਦੀਆਂ ਨੇ, ਨਸਾਂ ਦੇ ਵਿੱਚ ਤੇ ਥੱਬੇ ਬਣਨੇ ਸ਼ੁਰੂ ਹੋ ਜਾਂਦੇ ਨੇ, ਕਲੌਟ ਬਣਨੇ ਸ਼ੁਰੂ ਹੋ ਜਾਂਦੇ ਨੇ ਖੂਨ ਦੇ, ਤੇ ਜਿਹੜਾ ਸਰਕੂਲੇਸ਼ਨ ਘਟ ਜਾਂਦਾ ਤੇ ਤੁਸੀਂ ਬੈੱਡ ਤੇ ਪੈ ਜਾਂਦੇ ਹੋ। ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਆ, ਇਹਦੇ ਵਿੱਚ ਮੇਰੇ ਕੋਲ ਪੇਸ਼ੈਂਟ ਹੁੰਦੇ ਨੇ, ਕਹਿੰਦੇ ਨਹੀਂ ਫੈਟੀ ਲੀਵਰ ਸਾਰਿਆਂ ਦਾ ਹੁੰਦਾ। ਸਭ ਤੋਂ ਵੱਡਾ ਕਾਰਨ ਇੱਥੇ ਅੱਜ ਅਧਰੰਗ ਦਾ ਫੈਟੀ ਲੀਵਰ ਬਣ ਚੁੱਕਿਆ। ਜੇ ਤੁਹਾਡਾ ਫੈਟੀ ਲੀਵਰ ਆ, ਤੁਹਾਡਾ ਕੋਲੇਸਟ੍ਰੋਲ ਵਧਣਾ, ਕੋਲੇਸਟ੍ਰੋਲ ਵੱਧ ਗਿਆ ਤੁਹਾਡਾ, ਉਹਦੇ ਨਾਲ ਖੂਨ ਗਾੜਾ ਹੁੰਦਾ, ਉਹਦੇ ਨਾਲ ਤੁਹਾਡੇ ਜਿਹੜੇ ਜਦੋਂ ਬੈਡ ਕੋਲੇਸਟ੍ਰੋਲ ਵੱਧਦਾ, ਗੁੱਡ ਕੋਲੇਸਟ੍ਰੋਲ ਘਟ ਜਾਂਦਾ, ਤਾਂ ਬੈਡ ਕੋਲੇਸਟ੍ਰੋਲ ਵਧਣ ਨਾਲ ਤੁਹਾਡੀਆਂ ਨਸਾਂ ਦੇ ਵਿੱਚ ਖੂਨ ਦੇ ਧੱਬੇ ਜੰਮਣੇ ਸ਼ੁਰੂ ਹੋ ਜਾਂਦੇ ਨੇ, ਖੂਨ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਤੁਹਾਡੀਆਂ ਨਸਾਂ ਬਲੌਕੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ। ਬਲੌਕੇਜ ਹੋਣ ਨਾਲ ਫਾਰੂਕੀ ਸਾਹਿਬ ਇਕੱਲਾ ਹਾਰਟ ਨਹੀਂ, ਤੁਹਾਨੂੰ ਪੈਰਾਲਾਈਜ਼ ਵੀ ਹੋ ਸਕਦਾ। ਪੈਰਾਲਾਈਜ਼ ਹੋਣ ਨਾਲ ਤੁਹਾਨੂੰ ਬਾਕੀ ਦੋਸਤੋ ਤੁਹਾਨੂੰ ਪਤਾ ਹੀ ਆ, ਅੱਗੇ ਲੋਕਾਂ ਨੂੰ ਵੀ ਪਤਾ ਕੀ ਹੁੰਦਾ। ਫਿਰ ਬੈੱਡ ਤੇ ਪੈ ਗਏ, ਫਿਰ ਅਸੀਂ ਚੱਕ ਕੇ ਕਹਿੰਦੇ ਹਾਂ ਜੀ ਤੁਰ ਨਹੀਂ ਹੁੰਦਾ, ਮੰਜੇ ਤੇ ਅਸੀਂ ਲੈ ਕੇ ਜਾਂਦੇ ਹਾਂ ਕਦੇ ਕਿਸੇ ਵੈਦ ਕੋਲੇ, ਕਦੇ ਕਿਸੇ ਡਾਕਟਰ ਕੋਲੇ, ਕਿਸੇ, ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਜੀ, ਖੱਜਲ ਖੁਆਰ ਹੋ ਜਾਂਦਾ ਬੰਦਾ। ਇਹਦੇ ਨਾਲ ਜੇ ਤੁਹਾਡਾ ਬੀਪੀ ਵੱਧਦਾ, ਤੁਹਾਡਾ ਲੀਵਰ ਖਰਾਬ ਆ, ਤੁਹਾਨੂੰ ਸ਼ੂਗਰ ਆ, ਤੁਹਾਨੂੰ ਯਾਦਾਸ਼ਤ ਘੱਟ ਆ, ਤਾਂ ਤੁਹਾਨੂੰ ਤੁਰੰਤ ਜਾ ਕੇ ਆਪਣੇ ਡਾਕਟਰ ਨੂੰ ਸਲਾਹ ਮਿਲ ਕੇ ਟੈਸਟ ਕਰਵਾ ਕੇ ਉਹਨਾਂ ਤੋਂ ਮੈਡੀਸਨ ਸ਼ੁਰੂ ਕਰਨੀ ਚਾਹੀਦੀ ਆ।
ਜੀ, ਅਸੀਂ ਤੁਹਾਡੇ ਕੋਲ ਆਵਾਂਗੇ, ਐਮਰਜੈਂਸੀ ਵੀ ਪੁੱਛਾਂਗੇ ਡਾਕਟਰ ਸਾਹਿਬ ਤੋਂ ਕਿ ਜੇਕਰ ਕਿਸੇ ਨੂੰ ਅਧਰੰਗ ਦਾ ਅਟੈਕ ਅਚਾਨਕ ਆ ਜਾਵੇ ਤਾਂ ਇਲੈਕਟ੍ਰੋ ਹੋਮਿਓਪੈਥੀ, ਆਯੁਰਵੇਦਾ ਉਸ ਮਾਮਲੇ 'ਚ ਕਿਵੇਂ ਸਹਾਇਤਾ ਕਰ ਸਕਦਾ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਵੀ Haqeeqat TV Punjabi ਤੇ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ, ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਜਿਹੜਾ ਇਹ ਅਧਰੰਗ ਦਾ ਹੈਗਾ, ਕਿਸੇ ਦਾ ਇੱਕ ਪਾਸਾ ਖੜ ਗਿਆ, ਕਿਸੇ ਦਾ ਹੇਠਲੇ ਪਾਸਾ ਖੜ ਗਿਆ, ਕਿਸੇ ਦਾ ਮੂੰਹ ਵਿੰਗਾ ਹੋ ਗਿਆ ਜਾਂ ਫਿਰ ਬਹੁਤ ਅਲੱਗ-ਅਲੱਗ ਤਰ੍ਹਾਂ, ਇਹ ਕਿੰਨੇ ਤਰ੍ਹਾਂ ਦਾ ਅਧਰੰਗ ਹੋ ਸਕਦਾ ਹੈ ਜਾਂ ਕਿੰਨੇ ਤਰ੍ਹਾਂ ਦਾ ਅਧਰੰਗ ਹੈਗਾ ਪੈਰਾਲਾਈਜ਼ ਜਿਹੜਾ ਬੰਦਾ ਸਾਰਾ ਹੋ ਜਾਂਦਾ ਜੀ?
ਇਹ ਅਧਰੰਗ ਹੁੰਦਾ ਵੀਰ ਜੀ ਪੰਜ ਤਰ੍ਹਾਂ ਦਾ, ਜਿਵੇਂ ਮੋਨੋਪਲੇਜੀਆ ਹੋ ਗਿਆ, ਪੈਰਾਪਲੇਜੀਆ ਹੋ ਗਿਆ, ਕੁਆਡਰੀਪਲੇਜੀਆ ਹੋ ਗਿਆ, ਬੈਲਸ ਪਾਲਸੀ ਵਗੈਰਾ ਹੋਈ, ਤੇ ਇਦਾਂ ਅਲੱਗ-ਅਲੱਗ ਤਰ੍ਹਾਂ ਦਾ ਅਧਰੰਗ ਦਾ ਹੁੰਦਾ ਹੈ।
ਪੰਜ ਤਰ੍ਹਾਂ।
ਹਾਂਜੀ, ਉਸ ਹਿਸਾਬ ਨਾਲ ਅਸੀਂ ਇਲੈਕਟ੍ਰੋਪੈਥੀ ਦੇ ਵਿੱਚ ਮੈਡੀਸਨ ਨਾਲ ਟ੍ਰੀਟਮੈਂਟ ਕਰਦੇ ਹਾਂ, ਅਲੱਗ-ਅਲੱਗ ਤਰੀਕੇ ਨਾਲ ਮੈਡੀਸਨ ਬਣਦੀ ਹੈ।
ਅੱਛਾ, ਇਹ ਦੱਸੋ ਵੀ ਪਹਿਲਾਂ ਤਾਂ ਅਸੀਂ ਸੁਣਦੇ ਹੁੰਦੇ ਸੀ ਵੀ ਜੀ ਇਹ ਜਿਹੜਾ ਅਧਰੰਗ ਦਾ ਜਿਹੜਾ ਅਟੈਕ ਹੈਗਾ, ਇਹ ਬੰਦਿਆਂ 'ਚ, ਮਰਦਾਂ 'ਚ ਜ਼ਿਆਦਾ ਹੁੰਦਾ, ਹੁਣ ਤੇ ਔਰਤਾਂ ਦੇ ਵਿੱਚ ਵੀ ਅਧਰੰਗ ਦੇ ਅਟੈਕ ਬੜੇ ਪੈਣ ਲੱਗ ਗਏ ਜੀ।
ਕਿਉਂ ਜ਼ਿਆਦਾਤਰ ਪਰੇਸ਼ਾਨੀ ਹੋ ਜਾਂਦੀ ਆ, ਜਿਵੇਂ ਘਰ 'ਚ ਕੋਈ ਪਰੇਸ਼ਾਨੀ ਹੋਵੇ, ਲੇਡੀਜ਼ ਨੂੰ ਵੀ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਆ, ਫਿਰ ਵੀਕਨੈਸ ਜ਼ਿਆਦਾ ਹੁੰਦੀ ਆ, ਕਮਜ਼ੋਰੀ ਹੁੰਦੀ ਆ, ਜਾਂ ਕਈ ਵਾਰੀ ਬੀਪੀ ਵਧਣ ਘਟਣ ਨਾਲ ਹੋ ਜਾਂਦਾ। ਕਈ ਵਾਰੀ ਕਹਿ ਦਿੰਦੇ ਨੇ ਜੀ ਸਾਡਾ ਬੀਪੀ ਆਪਣੇ ਆਪ ਹੀ ਘਟਦਾ, ਘਟ ਕੇ ਨੂਣ ਪਾ ਕੇ ਲੈ ਲੈਂਦੇ ਨੇ, ਨਮਕ ਪਾ ਲੈਂਦੇ ਨੇ ਪਾਣੀ 'ਚ, ਉਹ ਪੀ ਲੈਂਦੇ ਨੇ। ਇਹ ਨਹੀਂ, ਚੈੱਕ ਜ਼ਰੂਰ ਕਰਾਉਣਾ ਚਾਹੀਦਾ ਪਹਿਲਾਂ ਬੀਪੀ ਹਮੇਸ਼ਾ।
ਜੀ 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 ਚਲੋ ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਕਿਹਾ ਹੈ ਕਿ ਆਪਣੀ ਮਰਜ਼ੀ ਦੀ ਰੈਮੇਡੀ, ਜਿਸ ਤਰ੍ਹਾਂ ਕਿ ਡਾਕਟਰ ਸਾਹਿਬਾਂ ਨੇ ਕਿਹਾ ਹੈ ਕਿ ਉਹ ਜਦੋਂ ਬੀਪੀ ਘਟ ਜਾਂਦਾ ਤਾਂ ਅਕਸਰ ਅਸੀਂ ਘਰਾਂ 'ਚ ਹੀ ਕਰਦੇ ਹਾਂ, ਜਿਹੜਾ ਕਿ ਨਹੀਂ ਕਰਨਾ ਚਾਹੀਦਾ, ਕਿ ਅਸੀਂ ਥੋੜਾ ਬਹੁਤ ਨੂਣ ਵਾਲਾ ਪਾਣੀ ਪੀ ਲੈਂਦੇ ਹਾਂ, ਕਹਿੰਦੇ ਚਲੋ ਬੀਪੀ ਫੇਰ ਉਹ ਇੱਕਦਮ ਬੂਸਟ ਕਰ ਜਾਂਦਾ ਜੀ ਕਈ ਵਾਰ, ਉਹ ਵੀ ਇੱਕ ਕਾਰਨ ਬਣ ਸਕਦਾ।
ਫਰੂਕੀ ਸਾਹਿਬ, ਸਭ ਤੋਂ ਵੱਡਾ ਕਾਰਨ ਇੱਥੇ ਦੇਖਣ ਨੂੰ ਮਿਲਿਆ, ਤੁਸੀਂ ਰਿਸਰਚ ਕਰਕੇ ਦੇਖੋ, ਗੂਗਲ ਤੇ ਕੱਢ ਕੇ ਦੇਖੋ, ਤੁਹਾਡੇ ਸਾਹਮਣੇ ਆ ਜਾਊਗਾ। ਨਮਕ ਜਿਹੜਾ ਜ਼ਿਆਦਾ ਖਾਂਦੇ ਨੇ, ਜਿਹੜੇ ਬਹੁਤ ਜ਼ਿਆਦਾ ਨਮਕ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਪੈਰਾਲਾਈਜ਼ ਸਭ ਤੋਂ ਵੱਧ ਹੋਊਗਾ।
ਠੀਕ ਹੈ।
ਉਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਜ਼ਿਆਦਾ ਹੋਊਗਾ। ਕਿਉਂ? ਜਦੋਂ ਤੁਸੀਂ ਨਮਕ ਜ਼ਿਆਦਾ ਖਾਧਾ, ਨਮਕ ਨੇ ਕੀ ਕਰਨਾ, ਤੁਹਾਡਾ ਇੱਕਦਮ ਜਿਹੜਾ ਬੀਪੀ ਨੂੰ ਵਧਾਉਣਾ, ਬੀਪੀ ਵਧਾ ਕੇ ਤੁਹਾਨੂੰ ਪੈਰਾਲਾਈਜ਼ ਦਾ ਅਟੈਕ ਆਉਣਾ। ਇਹਦੇ ਵਿੱਚ ਫਰੂਕੀ ਸਾਹਿਬ ਤੁਹਾਨੂੰ ਕਈ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਜਿਵੇਂ ਹੁਣ ਅਸੀਂ ਮੰਨ ਲਓ, ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ ਇੱਥੇ, ਜਿੱਦਾਂ ਹੁਣ ਪੈਰਾਲਾਈਜ਼ ਹੋ ਗਿਆ ਬੰਦੇ ਨੂੰ, ਪੈਰਾਲਾਈਜ਼ ਹੋਇਆ, ਉਹ ਕੀ ਕਰਦੇ ਨੇ, ਅੰਗਰੇਜ਼ੀ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ। ਅੰਗਰੇਜ਼ੀ ਦਵਾਈਆਂ ਖਾਧੀਆਂ, ਉਹਨਾਂ ਨੇ ਕੀ ਕਰਨਾ, ਬੀਪੀ ਦੀਆਂ, ਵਿਟਾਮਿਨ ਦੀਆਂ ਤੁਹਾਨੂੰ ਟੈਬਲੇਟ ਦਿੱਤੀਆਂ, ਉਹਦੇ ਨਾਲ ਕੀ ਆ, ਤੁਹਾਨੂੰ ਥੋੜੀ ਜਿਹੀ ਤਾਕਤ ਮਿਲੀ, ਲੇਕਿਨ ਤੁਹਾਡਾ ਜਿਹੜੀਆਂ ਨਸਾਂ ਨੇ, ਨਸਾਂ ਤੇ ਕੰਮ ਨਹੀਂ ਕੀਤਾ, ਪਰਮਾਨੈਂਟ ਕੰਮ ਨਹੀਂ ਕੀਤਾ। ਜਿਹੜਾ ਤੁਹਾਡੇ ਨਸਾਂ ਤੇ ਕੰਮ ਹੋਣਾ ਚਾਹੀਦਾ, ਜਿਹੜੀਆਂ ਬਲੌਕ ਸੀ ਉਹਨੂੰ ਖੋਲ੍ਹਣਾ ਚਾਹੀਦਾ। ਜੇ ਤੁਹਾਨੂੰ ਬ੍ਰੇਨ ਦੀ ਪ੍ਰੋਬਲਮ ਸੀ, ਬ੍ਰੇਨ ਦੀ ਪ੍ਰੋਬਲਮ ਹੱਲ ਕਰਨੀ ਚਾਹੀਦੀ ਸੀ। ਜੇ ਤੁਹਾਡੇ ਕੋਈ ਕਲੌਟ ਬਣਿਆ, ਕਲੌਟ ਨੂੰ ਠੀਕ ਕਰਨਾ ਚਾਹੀਦਾ। ਜਿੱਦਾਂ ਕਿ ਹੁਣ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਪੇਸ਼ੈਂਟ ਆਇਆ, ਉਹਨੂੰ ਦੌਰੇ ਪੈਂਦੇ ਸੀਗੇ, ਦੌਰੇ ਪੈਂਦੇ ਸੀਗੇ ਪੇਸ਼ੈਂਟ ਨੂੰ, ਉਹਦੇ ਕੀ ਆ, ਬ੍ਰੇਨ ਟਿਊਮਰ ਆ। ਕਿਸੇ ਨੇ ਨਹੀਂ ਦੇਖਿਆ, ਰਿਪੋਰਟ ਦੇ ਵਿੱਚ ਬਕਾਇਦਾ ਡਾਕਟਰ ਨੇ ਲਿਖਿਆ ਆ ਵੀ ਬ੍ਰੇਨ ਟਿਊਮਰ ਆ।
ਠੀਕ ਹੈ।
ਲੇਕਿਨ ਉਹਨੂੰ ਮੈਡੀਸਨ ਕਾਹਦੀ ਦਿੱਤੀ? ਟੈਨਸ਼ਨ ਦੀ ਮੈਡੀਸਨ ਦਿੱਤੀ, ਨੀਂਦ ਦੀਆਂ ਮੈਡੀਸਨ ਦਿੱਤੀਆਂ ਹੋਈਆਂ।
ਟਿਊਮਰ ਦਾ
ਦੀ ਮੈਡੀਸਨ ਨਹੀਂ ਕੋਈ। ਜਿੰਨਾ ਚਿਰ ਟਿਊਮਰ ਸਹੀ ਨਹੀਂ ਹੁੰਦਾ। ਟਿਊਮਰ ਦਾ ਕੀ ਮਤਲਬ? ਤੁਹਾਡੀ ਨਸ ਦੇ ਉੱਤੇ, ਇਹੋ ਜਿਹੀ ਦੇ ਉੱਤੇ ਆ ਕੇ ਟਿਊਮਰ ਹੋ ਗਿਆ, ਜਦੋਂ ਉਹਨੇ ਨਸ ਨੂੰ ਦਬਾਤਾ, ਜਿਹਦਾ ਉਹਦੇ ਵਿੱਚ ਬਲੱਡ ਦਾ ਸਰਕੂਲੇਸ਼ਨ ਸੀਗਾ ਘਟ ਗਿਆ, ਤਾਂ ਤੁਹਾਨੂੰ ਅਟੈਕ ਆ ਗਿਆ। ਮਿਰਗੀ ਦੇ ਜਿਹੜੇ ਪੇਸ਼ੈਂਟ ਨੇ ਫਰੂਕੀ ਸਾਹਿਬ, ਇਹਦੇ ਵਿੱਚ ਦੇਖਣ ਨੂੰ ਮਿਲਿਆ, ਜਿਹੜੇ ਮਿਰਗੀ ਦੇ ਪੇਸ਼ੈਂਟ ਨੇ, ਬਾਰ-ਬਾਰ ਦੌਰੇ ਪੈਂਦੇ ਨੇ, ਉਹਨਾਂ ਦਾ ਵੀ ਇੱਕ ਪਾਸਾ ਖੜਨ ਦੇ ਚਾਂਸਸ ਵੱਧ ਜਾਂਦੇ ਨੇ, ਉਹਨਾਂ ਨੂੰ ਵੀ ਪੈਰਾਲਾਈਜ਼, ਉਹਨਾਂ ਨੂੰ ਵੀ ਅਧਰੰਗ ਹੋਣ ਦੇ ਚਾਂਸਸ ਵੱਧ ਜਾਂਦੇ ਨੇ, ਉਹਨੂੰ ਅੱਧੇ ਧੜ ਦਾ ਲਕਵਾ ਹੋਣਾ ਲਾਜ਼ਮੀ ਆ ਫਰੂਕੀ ਸਾਹਿਬ, ਜੇ ਤੁਸੀਂ ਉਹਦੇ ਤੇ ਗੌਰ ਨਹੀਂ ਕਰਦੇ। ਜਿਨ੍ਹਾਂ ਦੀ ਯਾਦਾਸ਼ਤ ਘਟ ਜਾਂਦੀ ਹੈ ਫਰੂਕੀ ਸਾਹਿਬ, ਉਹਨਾਂ ਨੂੰ ਵੀ ਪੈਰਾਲਾਈਜ਼ ਦੇ ਕਾਫੀ ਜ਼ਿਆਦਾ ਚਾਂਸਸ ਵੱਧ ਜਾਂਦੇ ਨੇ ਪੈਰਾਲਾਈਜ਼ ਹੋਣ ਦੇ।
ਅੱਛਾ ਡਾਕਟਰ ਸਾਹਿਬ, ਐਮਰਜੈਂਸੀ 'ਚ ਕੀ ਕਰੀਏ? ਐਮਰਜੈਂਸੀ 'ਚ ਇਲੈਕਟ੍ਰੋ ਹੋਮਿਓਪੈਥ ਕੀ ਸੁਜੈਸਟ ਕਰਦਾ ਹੈ, ਆਯੁਰਵੇਦ ਕੀ ਸੁਜੈਸਟ ਕਰਦਾ ਵੀ ਜਦੋਂ ਯਕਦਮ ਪੈਰਾਲਾਈਜ਼ ਕਿਹੜਾ ਜੀ ਕਿਸੇ ਨੂੰ ਪੁੱਛ ਕੇ ਹੋਣਾ ਹੈ, ਬਹੁਤ ਵਾਰ ਹੁੰਦਾ ਚਲੋ, ਪਰ ਇਹ ਇੱਕ ਦਿਨ ਦੀ ਖੇਡ ਨਹੀਂ ਹੈ। ਬਹੁਤ ਸਾਰੀਆਂ ਚੀਜ਼ਾਂ ਲਗਾਤਾਰ, ਜਿਵੇਂ ਕਿ ਤੁਸੀਂ ਸਾਨੂੰ ਦੱਸਦੇ ਹੀ ਹੋ ਕਿ ਲਗਾਤਾਰ ਜਦੋਂ ਇਹ ਚੀਜ਼ਾਂ ਅਸੀਂ ਗਲਤੀਆਂ ਉਣਤਾਈਆਂ ਕਰਦੇ ਹਾਂ ਤਾਂ ਉਸ ਤੋਂ ਬਾਅਦ ਇਹ ਚੱਕਰ ਪੈਂਦਾ ਸਾਰਾ। ਪਰ ਜਦੋਂ ਐਮਰਜੈਂਸੀ ਵੇਲੇ ਹੋ ਗਿਆ, ਅਟੈਕ ਆ ਗਿਆ, ਉਸ ਵੇਲੇ ਕੀ ਬੰਦੇ ਨੂੰ ਬਚਾਇਆ ਜਾ ਸਕਦਾ ਹੈ ਅਧਰੰਗ ਹੋਣ ਤੋਂ, ਪੈਰਾਲਾਈਜ਼ ਹੋਣ ਤੋਂ?
ਫਰੂਕੀ ਸਾਹਿਬ, ਜੇ ਤਾਂ ਬੰਦੇ ਨੂੰ ਅਚਾਨਕ ਅਟੈਕ ਹੁੰਦਾ ਘਰੇ ਆ, ਉਹਦੇ ਵਿੱਚ ਕਈ ਲੋਕ ਅਲੱਗ-ਅਲੱਗ ਤਰੀਕੇ ਯੂਜ਼ ਕਰਦੇ ਨੇ, ਲੇਕਿਨ ਮੈਂ ਇੱਕ ਤਰੀਕਾ ਦੱਸੂੰਗਾ। ਘਰੇ ਆਮ ਹੀ ਆਪਣੇ ਕਿਸੇ ਨਾ ਕਿਸੇ ਦੇ ਘਰ 'ਚ ਜਾਂ ਕਰਿਆਨੇ ਦੀ ਦੁਕਾਨ ਤੋਂ ਆਮ ਹੀ ਆਪਾਂ ਨੂੰ ਨੁਸਖਾ ਉਹ ਮਿਲ ਜਾਂਦਾ। ਹਾਂਜੀ, ਨੇੜੇ ਤੋਂ। ਜਿਵੇਂ ਮੈਂ ਇੱਥੇ ਹੁਣ ਇੱਕ ਅਲਸੀ ਦਾ ਤੇਲ ਰੱਖਿਆ ਹੋਇਆ, ਇੱਕ ਚਮਚ ਅਲਸੀ ਦਾ ਤੇਲ, ਉੱਪਰ ਦੀ ਕੋਸਾ ਪਾਣੀ ਪੇਸ਼ੈਂਟ ਨੂੰ ਪਿਲਾ ਦਿਓ, ਥੋੜੀ ਦੇਰ ਬਾਅਦ ਜਿਹੜੀ ਉਹਦੀ ਬਲੋਕੇਜ ਆ ਖੁੱਲ੍ਹ ਕੇ ਬੰਦਾ ਸਹੀ ਹੋ ਜਾਊਗਾ। ਜੀ, ਇਹਦੇ ਵਿੱਚ ਅਲੱਗ-ਅਲੱਗ ਤਰੀਕੇ ਬਹੁਤ।
ਫੀਮ ਫੂਮ ਦੇਣ ਦੀ ਲੋੜ ਨਹੀਂ?
ਫੀਮ ਦੇਣ ਦੀ ਲੋੜ ਹੀ ਨਹੀਂ ਜੀ। ਬਹੁਤ ਲੋਕ ਫੀਮ ਦਿੰਦੇ ਨੇ, ਫੀਮ ਦੇ ਕੇ ਉਹਨੂੰ ਦਿੰਦੇ ਨੇ, ਤੁਰੰਤ ਅਸਰ ਕਰ ਜਾਂਦੀ। ਇਦਾਂ ਹੀ ਜਿਹੜਾ ਅਲਸੀ ਦਾ ਤੇਲ ਆ ਜਾਂ ਤਿਲਾਂ ਦਾ ਤੇਲ ਆ, ਕੋਈ ਗਰਮ ਤੇਲ ਆ ਜਿਹੜਾ ਨਾ, ਉਹ ਇਹ ਤੇ ਕੰਮ ਕਰਦਾ। ਉਹਨੇ ਕੀ ਹੈ, ਜਿਹੜੀ ਨਸਾਂ ਦੀ ਬਲੋਕੇਜ ਆ ਉਹਨੂੰ ਖੋਲ ਦੇਣਾ, ਖੋਲ ਕੇ ਤੁਰੰਤ ਬੰਦਾ ਹੋਸ਼ 'ਚ ਆ ਜਾਂਦਾ ਤੇ ਜਿਹੜਾ ਉਹਦਾ ਇੱਕ ਸਾਈਡ ਮਰ ਚੁੱਕੀ ਆ, ਖਤਮ ਹੋ ਚੁੱਕੀ ਆ, ਬੇਜਾਨ ਹੋ ਚੁੱਕੀ ਆ, ਉਹਦੇ ਵਿੱਚ ਜਾਨ ਆਉਣੀ ਸ਼ੁਰੂ ਹੋ ਜਾਂਦੀ ਆ। ਲੇਕਿਨ ਇਹ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ।
ਐਮਰਜੈਂਸੀ।
ਐਮਰਜੈਂਸੀ ਵਿੱਚ ਆ, ਜੇ ਤੁਸੀਂ ਐਮਰਜੈਂਸੀ ਵਿੱਚ ਉਹਨੂੰ ਸਾਂਭ ਸਕਦੇ ਹੋ, ਉਸ ਤੋਂ ਬਾਅਦ ਉਸੇ ਟਾਈਮ ਉਹਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਓ, ਡਾਕਟਰ ਕੋਲ ਲਿਜਾ ਕੇ ਉਹਦੇ ਟੈਸਟ ਵਗੈਰਾ ਕਰਾ ਕੇ ਜਿੱਥੇ ਵੀ ਕਲੌਟ ਆਇਆ ਜਾਂ ਕੋਈ ਉਹਨੂੰ ਪ੍ਰੋਬਲਮ ਆ, ਉਹਦਾ ਹੱਲ ਕਰੋ। ਠੀਕ ਹੈ ਜੀ। ਕੁਝ ਮੈਂ ਨੁਸਖੇ ਰੱਖੇ ਹੋਏ ਆ ਇੱਥੇ, ਤਿੰਨ ਚੀਜ਼ਾਂ ਮੈਂ ਰੱਖੀਆਂ ਨੇ, ਮੈਂ ਅੱਜ ਦੱਸੂਗਾ। ਇਹਦੇ ਨਾਲ ਵੀ ਅਸੀਂ ਜਿਨ੍ਹਾਂ ਨੂੰ ਨਵਾਂ ਕਿਸੇ ਨੂੰ ਅਧਰੰਗ ਹੋਇਆ, ਨਵਾਂ ਲਕਵਾ ਕਿਸੇ ਨੂੰ ਹੋਇਆ, ਕਿਸੇ ਨੂੰ ਪੈਰਾਲਾਈਜ਼ ਦੀ ਪ੍ਰੋਬਲਮ ਆ, ਉਹ ਘਰੇ ਬੈਠ ਕੇ ਵੀ ਇਲਾਜ ਕਰ ਸਕਦਾ।
ਮਤਲਬ ਅਟੈਕ ਪੈਣ ਤੋਂ ਬਾਅਦ ਜਿਹੜੀ ਸਿਚੁਏਸ਼ਨ ਬਣੀ ਹੈ।
ਜੀ। ਇਹਦੇ ਵਿੱਚ ਫਰੂਕੀ ਸਾਹਿਬ, ਇੱਕ ਅਸੀਂ ਰੱਖਿਆ ਤਿਲ ਰੱਖੇ ਨੇ, ਸਫੇਦ ਤਿਲ, ਇੱਕ ਰੱਖਿਆ ਅਸੀਂ ਅਲਸੀ ਰੱਖੀ ਆ, ਅਲਸੀ ਬੀਜ ਰੱਖੇ ਨੇ, ਇੱਕ ਅਸੀਂ ਰੱਖਿਆ ਜੀ ਤਿਲਾਂ ਦਾ, ਸੌਰੀ, ਅਲਸੀ ਦਾ ਤੇਲ ਰੱਖਿਆ ਸੀ। ਇਹਦੇ ਵਿੱਚ ਅਸੀਂ ਤਿੰਨੇ ਚੀਜ਼ਾਂ ਦਾ ਇਸਤੇਮਾਲ ਕਰਨਾ। ਇਹਦੇ ਵਿੱਚ ਜਿਹੜੇ ਤਿਲ ਨੇ ਤੇ ਅਲਸੀ, ਇਹਨਾਂ ਨੂੰ ਅਲੱਗ-ਅਲੱਗ ਪੀਸ ਕੇ ਇਹਨਾਂ ਨੂੰ ਇਕੱਠਾ ਕਰਕੇ ਇੱਕ ਚਮਚ ਸਵੇਰੇ, ਇੱਕ ਚਮਚ ਦੁਪਹਿਰੇ, ਇੱਕ ਚਮਚ ਰਾਤ ਨੂੰ, ਤਿੰਨੇ ਟਾਈਮ ਇੱਕ ਇੱਕ ਚਮਚ ਕੋਸੇ ਪਾਣੀ ਨਾਲ ਲੈਣ ਨਾਲ ਅਧਰੰਗ ਬਿਲਕੁਲ ਠੀਕ ਹੋ ਜਾਂਦਾ। ਇਹਨੂੰ ਰੈਗੂਲਰ ਲੰਬੇ ਸਮੇਂ ਤੱਕ ਲੈਣਾ ਅਸੀਂ, ਇਹ ਨਹੀਂ ਹੈਗਾ ਵੀ ਇੱਕ ਦੋ ਦਿਨ ਲੈ ਕੇ ਅਸੀਂ ਛੱਡ ਦਈਏ।
ਮਹੀਨਾ 2 ਮਹੀਨੇ ਇਹਨੂੰ ਯੂਜ਼ ਕਰੋ, ਬਹੁਤ ਵਧੀਆ ਰਿਜ਼ਲਟ ਨੇ। ਫਰੂਕੀ ਸਾਹਿਬ, ਮੈਂ ਬਹੁਤ ਪੇਸ਼ੈਂਟ ਠੀਕ ਕੀਤੇ ਨੇ। ਮੈਂ ਆਪਣੀ ਦਵਾਈ ਦੇ ਨਾਲ ਨੁਸਖਾ ਵੀ ਦੱਸਦਾ, ਨਾਲ ਕੋਈ ਨਾ ਕੋਈ ਘਰੇਲੂ ਨੁਸਖੇ ਦੱਸੀਦੇ ਨੇ, ਇਹ ਨਾਲ ਕਰੋਗੇ ਛੇਤੀ ਰਿਜ਼ਲਟ ਮਿਲਦੇ ਨੇ। ਹੁਣ ਜਿਹੜਾ ਇੱਥੇ ਅਸੀਂ ਅਲਸੀ ਦਾ ਤੇਲ ਰੱਖਿਆ, ਇਹਦੀ ਮਸਾਜ ਕਰਨੀ ਆ, ਮਾਲਿਸ਼ ਕਰਨੀ ਆ।
ਮਤਲਬ ਜਿਹੜਾ ਪਾਸਾ ਖੜਾ ਉਸ ਪਾਸੇ?
ਨਹੀਂ, ਸਾਰੇ ਸਿਰ, ਸਾਰੇ ਸਰੀਰ ਤੇ ਕਰਨੀ ਹੈ ਜੀ। ਸਿਰ ਦੇ ਉੱਪਰ ਵੀ ਕਰਨੀ ਆ। ਸਿਰ ਦੇ ਵਿੱਚ ਚੰਗੀ ਤਰ੍ਹਾਂ ਇਹਦੀ ਮਾਲਿਸ਼ ਕਰਕੇ ਐ ਪੂਰੀ ਪਸੀਨਾ ਲਿਆਉਣਾ ਸੀ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਇਹਦੇ ਕਰਕੇ। ਇਹਦੀ ਸਾਈਡ ਤੇ ਜਿਹੜਾ ਪਾਸਾ ਖੜਾ ਉੱਥੇ ਵੀ ਮਾਲਿਸ਼ ਕਰਨੀ ਆ। ਪੂਰੇ ਸਰੀਰ ਤੇ ਮਾਲਿਸ਼ ਕਰੋ ਪੇਸ਼ੈਂਟ ਦੀ ਥੋੜੀ। ਦੇਖੋ, ਸਾਨੂੰ ਮਿਹਨਤ ਕਰਨੀ ਪਊਗੀ। ਜੇ ਅਸੀਂ ਕਹੀਏ ਇੰਨਾ ਵੱਡਾ ਜਿਹੜੀ ਬਿਮਾਰੀ ਆ ਉਹਨੂੰ ਜੇ ਠੀਕ ਕਰਨਾ, ਸਾਨੂੰ ਮਿਹਨਤ ਕਰਨੀ ਪਊਗੀ। ਕਈ ਲੋਕ ਮਿਹਨਤ ਨਹੀਂ ਕਰਦੇ। ਮਿਹਨਤ ਨਾ ਕਰਨ ਦੀ ਬਜਾਏ ਉਹਨਾਂ ਨੂੰ ਬਿਮਾਰੀ ਵੱਧ ਜਾਂਦੀ ਆ, ਸਾਰੀ ਉਮਰ ਫਿਰ ਉਹਨਾਂ ਨੂੰ ਬੈੱਡ ਤੇ ਪੈਣਾ ਪੈ ਜਾਂਦਾ। ਜੇ ਤੁਸੀਂ ਇਹਦੀ ਮਾਲਿਸ਼ ਕਰੋਗੇ, ਇਹਦੇ ਸਿਰ ਦੇ ਉੱਤੇ ਤੇਲ ਝੱਸੋਗੇ, ਪੂਰੇ ਸਿਰ ਤੇ ਉਹ ਕਰੋਗੇ, ਤਾਂ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਣਗੇ।
ਕਿੰਨੇ ਟਾਈਮ 'ਚ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ ਤੁਹਾਡਾ ਨੁਸਖਾ, ਫਾਰਮੂਲਾ ਐਵਰੇਜ? ਚਲੋ ਇਹ ਤਾਂ ਵੈਰੀ ਟੂ ਕਰਦਾ ਹੈ, ਮਰੀਜ਼ ਟੂ ਮਰੀਜ਼ ਵੈਰੀ ਕਰਦਾ ਹੈ, ਬਿਮਾਰੀ ਟੂ ਬਿਮਾਰੀ ਇਹ ਚੀਜ਼ ਅਲੱਗ-ਅਲੱਗ ਹੋ ਸਕਦੀ ਹੈ, ਪਰ ਆਮ ਕਰਕੇ ਜੇ ਅਸੀਂ ਜਨਰਲਾਈਜ਼ ਗੱਲ ਕਰੀਏ ਤੇ ਕਿੰਨੇ ਦਿਨਾਂ 'ਚ ਤੁਹਾਡਾ ਨੁਸਖਾ, ਫਾਰਮੂਲਾ ਪੈਰਾਲਾਈਜ਼ ਵਾਲੇ ਬੰਦੇ ਨੂੰ ਮੁੜ ਤੋਂ ਉਹਦੇ ਪੈਰਾਂ ਤੇ ਖੜਾ ਕਰ ਸਕਦਾ ਹੈ?
ਪਹਿਲੇ ਮਹੀਨੇ ਫਰੂਕੀ ਸਾਹਿਬ, ਪਹਿਲੇ ਮਹੀਨੇ ਰਿਜ਼ਲਟ ਸ਼ੁਰੂ ਹੋ ਜਾਂਦੇ ਨੇ। ਪਹਿਲੇ ਮਹੀਨੇ ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਪਈ ਆ, ਉਹਦੇ ਵੀ ਸਾਡੇ ਪਹਿਲੇ ਮਹੀਨੇ ਰਿਜ਼ਲਟ ਸ਼ੁਰੂ ਹੋ ਜਾਂਦੇ ਨੇ। ਫਰੂਕੀ ਸਾਹਿਬ, ਕੀ ਹੁੰਦਾ, ਜਦੋਂ ਤੁਸੀਂ ਮੈਡੀਸਨ ਲੈਂਦੇ ਹੋ, ਇੱਕ ਨੁਸਖਾ ਯੂਜ਼ ਕਰਦੇ ਹੋ, ਨੁਸਖਾ ਯੂਜ਼ ਕਰਦੇ ਹੋ ਤਾਂ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਨੂੰ ਕੀ ਪ੍ਰੋਬਲਮ ਆ, ਕਾਹਦੀ ਵਜ੍ਹਾ ਨਾਲ ਸਾਨੂੰ ਅਟੈਕ ਆਇਆ। ਜਦੋਂ ਅਸੀਂ ਇੱਕ ਡਾਕਟਰ ਕੋਲੇ ਜਾਂਦੇ ਹਾਂ, ਡਾਕਟਰ ਤੁਹਾਨੂੰ ਸਹੀ ਤਰੀਕੇ ਨਾਲ ਚੈੱਕ ਕਰਕੇ ਤੁਹਾਡੀ ਜੀ ਉਹ ਦੇਖ ਕੇ ਤੁਹਾਨੂੰ ਉਹਦੇ ਅਕੋਰਡਿੰਗ ਮੈਡੀਸਨ ਜਦੋਂ ਬਣਾ ਕੇ ਦਿੰਦਾ, ਤੁਹਾਨੂੰ ਡ੍ਰੌਪਸ ਬਣਾ ਕੇ ਦਿੰਦਾ, ਜਦੋਂ ਤੁਸੀਂ ਉਹ ਲੈਂਦੇ ਹੋ ਤਾਂ ਤੁਹਾਡੀ ਬਿਮਾਰੀ 99% ਠੀਕ ਹੋ ਜਾਂਦੀ ਹੈ ਜੀ।
ਜੀ। ਅੱਛਾ ਡਾਕਟਰ ਸਾਹਿਬ, ਜਿਹੜੇ ਡਾਕਟਰ ਸਾਹਿਬ ਗੱਲ ਕਰਦੇ ਨੇ, ਬੂੰਦਾਂ ਦੀ ਗੱਲ ਕਰਦੇ ਨੇ, ਉਹ ਕਿਹੜੀਆਂ ਬੂੰਦਾਂ ਨੇ, ਕਿਸ ਤਰੀਕੇ ਨਾਲ ਪੈਰਾਲਾਈਜ਼ ਵਾਲੇ ਪੇਸ਼ੈਂਟ ਲਈ ਉਹ ਅੰਮ੍ਰਿਤ ਨੇ? ਤੁਸੀਂ ਦੱਸ ਰਹੇ ਸੀ ਕਿ ਇਹ ਤਾਂ ਅੰਮ੍ਰਿਤ ਚੀਜ਼ ਹੈਗੀ ਹੈ ਜਿਹੜੀ ਇਲੈਕਟ੍ਰੋ ਹੋਮਿਓਪੈਥ ਨੇ ਸਾਨੂੰ ਦਿੱਤੀ ਹੈ।
ਇਹ ਵੀ ਜੀ ਕਿਹਦੀ ਘਾਟ ਨਾ ਹੁੰਦਾ ਪੈਰਾਲਾਈਜ਼, ਜਾਂ ਤਾਂ ਵਿਟਾਮਿਨ ਬੀ ਦੀ 12, B12 ਦੀ ਘਾਟ ਹੋਵੇ ਜਾਂ ਵਿਟਾਮਿਨ ਸੀ ਦੀ ਹੋਵੇ ਜਾਂ ਸਾਡਾ ਪੋਟਾਸ਼ੀਅਮ ਉੱਤੇ ਥੱਲੇ ਹੋ ਜਾਵੇ ਐਵਰੇਜ ਤੋਂ ਜਿੰਨੀ ਹੁੰਦੀ ਆ, ਉਹਦੀ ਘਾਟ ਨਾ ਹੁੰਦਾ, ਉਹਦੇ ਤੁਸੀਂ ਤੁਹਾਨੂੰ ਟੈਸਟ ਜ਼ਰੂਰ ਕਰਾਉਣੇ ਚਾਹੀਦੇ ਨੇ। ਵੈਸੇ ਜਿਨ੍ਹਾਂ ਕੋਲੇ ਨੁਸਖਾ ਅਪਣਾਉਣ ਦਾ ਨਹੀਂ ਟਾਈਮ ਹੁੰਦਾ, ਸਾਡੇ ਕੋਲ ਇਹਨਾਂ ਦੇ ਅਰਕ ਵੀ ਕੱਢੇ ਹੁੰਦੇ ਨੇ ਪੌਦਿਆਂ ਦੇ, ਤੇ ਅਸੀਂ ਪਾਣੀ 'ਚ ਪਾ ਕੇ ਬੂੰਦਾਂ ਬਿਮਾਰੀ ਅਕੋਰਡਿੰਗ ਦਿੰਦੇ ਆ ਜੀ ਜਿੰਨੇ।
ਤੇ ਕਿੰਨੇ ਟਾਈਮ 'ਚ, ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਵੀ ਤੁਸੀਂ ਤਾਂ ਕਹਿ ਰਹੇ ਵੀ ਬਹੁਤ ਵਾਰ ਤਾਂ 15 ਦਿਨਾਂ 'ਚ ਵੀ ਰਿਜ਼ਲਟ ਤੁਸੀਂ ਲਿਆ ਇਹਨਾਂ ਦਾ।
ਕਿਸੇ ਕਿਸੇ ਪੇਸ਼ੈਂਟ ਨੂੰ ਜਿਵੇਂ ਉਹਨਾਂ ਦੀ ਬਾਡੀ ਦੇ ਹਿਸਾਬ ਨਾਲ ਅਸੈਪਟ ਕਰਦੀ ਹੈ ਮੈਡੀਸਨ, ਕਿਸੇ ਨੂੰ ਤਾਂ ਦੂਜੇ ਦਿਨ ਵੀ ਰਿਜ਼ਲਟ ਮਿਲ ਜਾਂਦਾ, ਕਈਆਂ ਨੂੰ ਮਿਲਣ ਲੱਗ ਜਾਂਦਾ, ਕਈਆਂ ਨੂੰ ਫਿਰ ਟਾਈਮ ਨਾਲ ਮਿਲਦਾ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਇਹ ਚੀਜ਼ ਹੈਗੀ, ਤੁਸੀਂ ਸਾਰੀਆਂ ਚੀਜ਼ਾਂ ਦੱਸਤੀਆਂ ਨੇ, ਇਹ ਦੱਸੋ ਵੀ ਅਗਰ ਕਿਸੇ ਨੇ ਤੁਹਾਡੇ ਨਾਲ ਮਿਲਣਾ ਹੋਵੇ, ਤੁਹਾਡੇ ਨਾਲ ਮੁਲਾਕਾਤ ਕਰਨੀ ਹੋਵੇ ਜਾਂ ਅਚਾਨਕ ਕਿਸੇ ਨੂੰ ਇਸ ਤਰ੍ਹਾਂ ਦੀ ਸਿਚੁਏਸ਼ਨ ਆ ਗਈ ਹੈ ਤੇ ਫਿਰ ਕਿਸ ਤਰੀਕੇ ਨਾਲ ਰਾਬਤਾ ਤੁਹਾਡੇ ਨਾਲ ਕਿਵੇਂ ਕੀਤਾ ਜਾ ਸਕਦਾ ਹੈ? ਬੈਠੇ ਕਿੱਥੇ ਹੋ ਤੁਸੀਂ?
ਹਾਂਜੀ, ਸਾਡਾ ਐਡਰੈਸ ਹੈਗਾ ਫਰੂਕੀ ਸਾਹਿਬ, AP electro homeopathy hospital, Ramgarh road, near Anant Vihar colony, Sahnewal.
ਤੇ ਸਾਡੇ ਨੰਬਰ ਹੈਗੇ 7814699434 ਇੱਕ ਨੰਬਰ ਹੈ, ਦੂਸਰਾ ਨੰਬਰ ਹੈਗਾ ਜੀ ਸਾਡਾ 99151 47604। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ, ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਤੁਹਾਡਾ ਵੀ ਵੀਰ ਜੀ ਬਹੁਤ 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 ਧੰਨਵਾਦ।
ਜੀ ਜੀ ਜੀ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਗਰ ਅਚਾਨਕ ਸਾਨੂੰ ਪੈਰਾਲਾਈਜ਼ ਦਾ ਅਟੈਕ ਆਉਂਦਾ ਹੈ ਤਾਂ ਕਿਵੇਂ ਇਹ ਜਿਹੜਾ ਅਲਸੀ ਦਾ ਤੇਲ ਹੈਗਾ ਉਸ ਪੈਰਾਲਾਈਜ਼ ਨੂੰ ਦਾ ਅਸਰ ਹੈਗਾ ਜਿਹੜਾ ਘਟਾ ਸਕਦਾ ਹੈ, ਔਰ ਕਿਸ ਤਰੀਕੇ ਨਾਲ ਉਸ ਤੋਂ ਬਾਅਦ ਦੀ ਜਿਹੜੀ ਕੰਡੀਸ਼ਨ ਹੈਗੀ ਹੈ ਅਲਸੀ ਤੇ ਚਿੱਟੇ ਤਿਲਾਂ ਦੇ ਸੇਵਨ ਨਾਲ ਅਸੀਂ ਉਹਦਾ ਅਸਰ ਹੈਗਾ ਘਟਾ ਸਕਦੇ ਹਾਂ। ਔਰ ਫਿਰ ਵੀ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਡਾਕਟਰ, ਵੈਦ, ਹਕੀਮ ਨਾਲ ਸਲਾਹ ਤੁਸੀਂ ਜ਼ਰੂਰ ਕਰ ਲਿਆ ਕਰੋ। ਧੰਨਵਾਦ।